ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੋ ਚਾਰ ਦਿਨਾਂ ਤੋਂ ਨਾ ਇੱਕ ਵੀਡੀਓ ਵਾਇਰਲ ਹੁੰਦੀ ਆ ਵੀ 1 ਲੱਖ ਪੰਜਾਬੀ ਬੰਦਾ ਮਾਰਨਾ ਨੌਜਵਾਨ। ਤੇ ਉਹ ਅਸਲ ਵੀਡੀਓ ਦਾ ਕੀ ਸੱਚ ਆ? ਉਹ ਵੀਡੀਓ ਹੈਗੀ ਬਣਾਈ ਓ ਕਿਸੇ ਨੇ, ਫੇਕ ਵੀਡੀਓ ਆ, ਠੀਕ ਆ। ਫੇਕ ਤਾਂ ਹੈ ਨਹੀਂ ਵੈਸੇ ਵੀਡੀਓ ਉਹ, ਤੇ ਵੈਸੇ ਫੇਮਸ ਹੋਣ ਵਾਸਤੇ ਉਹ ਵੀਡੀਓ ਬਣਾਈ ਗਈ ਆ, ਠੀਕ ਆ। ਸਰਕਾਰ ਇੰਨੀ ਪਾਗਲ ਵੀ ਨਹੀਂ ਹੈਗੀ ਜਿਹੜੇ ਆਪਣੇ ਪੰਜਾਬੀ ਇੰਨੇ ਲੋਕ ਮਾਰੂਗੀ, ਤੇ ਲੋਕ ਇੰਨੇ ਪੰਜਾਬੀ ਪਾਗਲ ਵੀ ਨਹੀਂ ਹੈਗੇ, ਠੀਕ ਆ, ਵੀ ਮੂੰਹ ਖੜ ਖੜ ਦੇਖੀ ਜਾਊਗੇ। ਤੇ ਮੈਂ ਤਾਂ ਖੁਦ ਪੰਜਾਬੀ ਆ, ਤੇ ਉਹ ਵੀ ਨੌਜਵਾਨ, ਨੌਜਵਾਨ ਹੱਥਾਂ ਚੂੜੀਆਂ ਤਾਂ ਪਾਈਆਂ ਹੋਗੀਆਂ। ਲੈ, ਰਾੜ ਦੇ ਰਾੜ ਬੰਦੇ ਆ। ਜੇ ਜਿਹੜੇ ਸਾਡਾ ਲਾਈਵ ਦੇਖਦੇ ਆਉਂਦੇ ਚੈਨਲ, ਕੱਲ੍ਹ ਮੈਂ ਨਾ ਇੱਕ ਵੀਡੀਓ, ਮੈਂ ਨਾ 3 ਘੰਟੇ ਦਾ ਲਾਈਵ ਕੀਤਾ ਸੀਗਾ ਤੇ ਉਹਦੇ ਵਿੱਚ ਨਾ ਕਾਪੀਰਾਈਟ ਆ ਗਿਆ ਹੈ, ਤੇ 400 ਕਿੰਨਿਆਂ ਘੰਟੇ ਦਾ ਵਾਚ ਟਾਈਮ ਸੀਗਾ ਉੱਤੇ। ਮੈਨੂੰ ਬੜਾ ਯਾਰ ਦੁੱਖ ਜਿਹਾ ਲੱਗਾ। ਤੇ ਮੈਂ ਨਾ ਪਿੱਛੇ ਗਾਣੇ ਜਿਹੇ ਲਾਏ ਹੋਏ ਸੀਗੇ ਤੇ ਉਹਦੇ ਕਰਕੇ ਕਾਪੀਰਾਈਟ ਆ ਗਿਆ। ਜਿਹੜਾ ਬੰਦਾ ਲਾਈਵ ਕਰਦਾ ਹੁੰਦਾ, ਪਿੱਛੇ ਨਾ ਗਾਣੇ ਗੂਣੇ ਜਿਹਾ ਚਲਾਉਂਦਾ ਹੁੰਦਾ, ਮੇਰਾ ਭਰਾ, ਗਾਣੇ ਗੂਣੇ ਨਾ ਚਲਾਇਆ ਕਰੋ, ਠੀਕ ਹੈ। ਫਿਰ ਕਾਪੀਰਾਈਟ ਦਾ ਬੜਾ ਦੁੱਖ ਜਿਹਾ ਲੱਗਾ ਯਾਰ, ਮੈਂ ਸਾਰੀ ਰਾਤ ਲਾਈਵ ਲੱਗਾ ਰਿਹਾ ਯਾਰ। 3 ਘੰਟੇ ਲਾਈਵ ਕੀਤਾ, ਉਹਦੇ ਵਿੱਚ ਫਾਇਦਾ ਨਹੀਂ ਹੋਇਆ ਮੇਰਾ ਭਰਾ, ਕੋਈ ਫਾਇਦਾ ਨਹੀਂ ਹੋਇਆ। ਜੇ ਜਿਹੜੇ ਆਪਣੇ ਬੰਦੇ ਸਾਡਾ ਲਾਈਵ ਦੇਖ ਰਹੇ, ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਭਰਾ। ਤੇ ਜੇ ਜੇ ਨਵੇਂ ਆਏ ਯੂਟਿਊਬ ਚੈਨਲ ਤੇ, ਤੇ ਲਾਈਕ ਤੇ ਥੱਲੇ ਮੈਸੇਜ ਜ਼ਰੂਰ ਕਰਿਆ ਕਰੋ, ਤਾਂ ਸਾਨੂੰ ਪਤਾ ਲੱਗੇ ਸਾਡੇ ਫਰੈਂਡ ਸਾਡੇ ਨਾਲ ਜੁੜ ਰਹੇ ਆ, ਠੀਕ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ ਯਾਰ ਮੇਰਾ ਭਰਾ। ਮੈਂ ਆਪਣਾ ਵਾਚ ਟਾਈਮ ਪੂਰਾ ਕਰਨਾ, ਵਾਚ ਟਾਈਮ ਹੋ ਨਹੀਂ ਰਿਹਾ ਪੂਰਾ, ਪੂਰਾ ਜ਼ੋਰ ਲਾਇਆ ਹੋਇਆ। ਜਿਹੜੇ ਪੰਜਾਬੀ ਵੀਰ ਨਵੇਂ ਆਉਂਦੇ ਹੁੰਦੇ ਆ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਮੇਰਾ ਭਰਾ, ਤਾਂ ਕਿ ਮੇਰਾ ਵਾਚ ਟਾਈਮ ਵਧੇ। ਚਲੋ, ਲੰਮੇ ਲੁੰਮੇ ਪੈ ਲੈਂਦੇ ਆ। ਜਿਹੜੇ ਵੀਰ ਆਪਣੇ ਪੰਜਾਬੀ ਨੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜੇ ਜਿਹੜੇ ਨਵੇਂ ਫਰੈਂਡ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਮੇਰਾ ਭਰਾ। ਜਿਹੜੇ ਪੰਜਾਬੀ ਵੀ ਜਿਹੜੇ ਆ ਰਹੇ ਨੇ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਮੇਰਾ ਭਰਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੇਰੇ ਵੀਡੀਓ ਤੋਂ ਯਾਰ ਦੁੱਖ ਜਿਹਾ ਬੜਾ, ਕਾਪੀਰਾਈਟ ਆ ਗਿਆ ਮੇਰਾ ਭਰਾ। ਤੇ ਉਹ ਕਿੱਦਾਂ ਠੀਕ ਹੋਣੀ ਆ ਹੁਣ ਸਾਨੂੰ ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ ਉਹਦਾ। ਕਿੰਨੇ ਘੰਟੇ ਦਾ ਵਾਚ ਟਾਈਮ ਸੀਗਾ, ਇੰਨੇ ਬੰਦੇ 10-10, 20-20 ਬੰਦੇ ਐਡ ਹੋ ਰਹੇ ਸੀਗੇ। ਤੇ ਤੁਹਾਨੂੰ ਪਤਾ ਕਿ ਵੀਡੀਓ ਪਾਉਣੀ ਜਾਂ ਵੀਡੀਓ ਬਣਾਉਣੀ ਹੈ ਨਾ, ਤੇ 3-3 ਘੰਟੇ ਲਾਈਵ ਰਹਿਣਾ ਬੜਾ ਹੀ ਮੁਸ਼ਕਲ ਹੋ ਜਾਂਦਾ। ਤੇ ਕਾਪੀਰਾਈਟ ਦਾ ਚੱਕਰ ਪੈ ਗਿਆ, ਮੈਨੂੰ ਦੁੱਖ ਜਿਹਾ ਬਹੁਤ ਲੱਗਾ ਯਾਰ। ਜੇ ਜੇ ਨਵੇਂ ਪੰਜਾਬੀ ਮੇਰੇ ਵੀਰ ਆਉਂਦੇ ਹੁੰਦੇ ਨਾ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ।
ਜਿਹੜੇ ਨਵੇਂ ਪੰਜਾਬੀ ਵੀਰ ਆਉਂਦੇ ਹੁੰਦੇ ਨਾ, ਤੇ ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ, ਠੀਕ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਮੇਰਾ ਵੀਰ। ਉਹ ਵੀਡੀਓ ਫੇਕ ਬਣਾਈ ਹੋਈ, ਜਿਹੜੇ ਕਹਿੰਦੇ ਨਾ ਇੰਨੇ ਲੱਖ ਮਤਲਬ ਨੌਜਵਾਨ ਅਸੀਂ ਮਾਰਨੇ ਆ, ਸਰਕਾਰ ਨੇ ਮਰਵਾਉਣੇ ਜਾਂ ਕਿੱਦਾਂ, ਹਨਾ, ਉਹ ਵੀਡੀਓ ਫੇਕ ਆ ਮੇਰਾ ਭਰਾ, ਠੀਕ ਆ। ਹੁਣ ਤੁਹਾਨੂੰ ਪਤਾ ਕਈ ਲੋਕ ਤਾਂ ਗੱਲ ਚੱਕਣ ਨੂੰ ਬੜੀ ਚੱਕ ਦਿੰਦੇ ਆ, ਏਦਾਂ ਦਾ ਕੁਛ ਨਹੀਂ ਆ ਉਹਦੇ ਵਿੱਚ। ਜੇ ਜੇ ਨਵੇਂ ਬੰਦੇ ਆਉਂਦੇ ਹੁੰਦੇ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ। ਕਿੱਥੋਂ ਕਿੱਥੋਂ ਬਿਲੋਂਗ ਕਰਦਾ ਮੇਰਾ ਵੀਰ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪੰਜਾਬੀ ਵੀਰੋ, ਸਤਿ ਸ਼੍ਰੀ ਅਕਾਲ। ਕਦੇ ਤਾਂ, ਕਦੇ ਤਾਂ ਸਾਨੂੰ ਯਾਦ ਕਰੂਗੀ। ਯਾਰ ਮੈਨੂੰ ਦੋ ਯਾਰ ਅੰਕੂ ਕੱਢ ਦੇਵਾਂ ਯਾਰ, ਉਹ ਕਾਪੀਰਾਈਟ ਦਾ ਨਾ ਚੱਕਰ ਪੈ ਰਿਹਾ ਯਾਰ, ਦਿਮਾਗ ਖਰਾਬ ਹੁੰਦਾ। ਸਤਿ ਸ਼੍ਰੀ ਅਕਾਲ, ਜਿਹੜੇ ਮੇਰੇ ਫਰੈਂਡ ਸਾਡੇ ਨਾਲ ਜੁੜੇ ਆ, ਬਹੁਤ ਬਹੁਤ ਧੰਨਵਾਦ। ਮੇਰਾ ਵੀ ਚੈਨਲ ਲਾਈਕ ਕਰ ਲਿਓ ਹੈਂ। ਕੱਲ੍ਹ ਮੈਂ ਯਾਰ ਇੱਕ ਵੀਡੀਓ ਪਾਈ ਆ ਤੇ ਉਹਦੇ ਤੌਰ ਤੇ ਮੈਂ ਗੱਲ ਕਰ ਰਿਹਾ ਅੱਜ। ਕਿਸੇ ਨੇ ਵੀਡੀਓ ਪਾਈ ਹੋਈ ਸੀ ਵੀ 1 ਲੱਖ ਪੰਜਾਬੀ ਬੰਦਾ ਮਾਰਨਾ, ਠੀਕ ਆ, ਪੰਜਾਬ ਨੇ, ਪਰ ਇੱਦਾਂ ਦਾ ਕੁਛ ਨਹੀਂ ਆ ਮੇਰਾ ਵੀਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪੰਜਾਬੀਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਾਲ ਨਾਲ ਜੁੜੇ ਹੋਏ ਬਹੁਤ ਬਹੁਤ ਧੰਨਵਾਦ। ਤੇ ਮੇਰਾ ਵੀ ਚੈਨਲ ਲਾਈਕ ਜ਼ਰੂਰ ਕਰਿਓ ਹੈਂ। ਕਿੱਥੋਂ ਬਿਲੋਂਗ ਕਰਦੇ ਹੋ? ਥੱਲੇ ਮੈਸੇਜ ਮੇਰਾ ਭਰਾ ਜ਼ਰੂਰ ਕਰਿਆ ਕਰੋ। ਕੱਲ੍ਹ ਯਾਰ ਕਾਪੀਰਾਈਟ ਆ ਗਿਆ, 3 ਘੰਟਿਆਂ ਦਾ ਵਾਚ ਟਾਈਮ ਸੀਗਾ ਮੇਰਾ, 3 ਘੰਟੇ 10 ਘੰਟਿਆਂ ਦਾ, 3 ਘੰਟੇ ਲਾਈਵ ਰਿਹਾ ਸੀਗਾ, ਮੱਥਾ ਮਾਰ ਰਿਹਾ ਸੀਗਾ ਮੈਂ, ਕੋਈ ਫਾਇਦਾ ਨਹੀਂ ਹੋਇਆ ਉਹਦਾ। ਇੰਨੀ ਮਿਹਨਤ ਕਰਕੇ ਵੀ ਕੋਈ ਹੱਥ ਪੱਲੇ ਨਹੀਂ ਪਿਆ, ਕੀ ਫਾਇਦਾ ਹੋਇਆ? ਕੁਛ ਵੀ ਨਹੀਂ। ਦੋ ਵੀਡੀਓ ਤੇ ਕਾਪੀਰਾਈਟ ਆ ਗਿਆ ਮੇਰੀ ਤੇ। ਹੋਰ ਮੇਰਾ ਭਰਾ ਕਿੱਥੋਂ ਬਿਲੋਂਗ ਕਰਦੇ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਜਿਹੜੇ ਨਵੇਂ ਆਏ ਜਾਂਦੇ, ਫਰੈਂਡ ਆ ਜਾਂਦੇ ਨੇ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ। ਜਿਹੜੇ ਨਵੇਂ ਫਰੈਂਡ ਆਉਂਦੇ ਹੁੰਦੇ ਨਾ, ਚੈਨਲ ਲਾਈਕ ਕਰਿਆ ਕਰੋ ਮੇਰਾ ਵੀਰ, ਤੇ ਥੱਲੇ ਮੈਸੇਜ ਜ਼ਰੂਰ ਕਰਿਆ ਕਰੋ ਮੇਰਾ ਭਰਾ। ਕੱਲ੍ਹ ਦੀ ਵੀਡੀਓ ਤੇ ਜਾਂ ਕਾਪੀਰਾਈਟ ਆ ਗਿਆ ਜਾਂ ਮੇਰੀ ਤੇ, ਉਹਦਾ ਕੋਈ ਫਾਇਦਾ ਨਹੀਂ, ਦਿਮਾਗ ਖਰਾਬ ਹੋ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਭਰਾ, ਜਿੰਨੇ ਵੀ ਸਾਡੇ ਨਾਲ ਲਾਈਵ ਜੁੜੇ ਹੋ, ਬਹੁਤ ਬਹੁਤ ਧੰਨਵਾਦ। ਕੱਲ੍ਹ ਬੰਦੇ ਇੰਨੇ ਐਡ ਹੋ ਰਹੇ ਸੀਗੇ ਨਾ, ਤੇ ਲਾਈਵ ਵਿੱਚ ਮੈਂ ਤਾਂ ਬੋਲ ਰਿਹਾ ਸੀ ਜਿੱਦਾਂ, ਤੇ ਸਾਰੇ ਬੰਦੇ ਭੱਜੀ ਜਾ ਰਹੇ ਸੀਗੇ। ਤੇ ਕੱਲ੍ਹ ਦਾ ਵਾਚ ਟਾਈਮ ਹੋਇਆ ਸੀ ਇਹ 9 ਘੰਟਿਆਂ ਦਾ, 9.5, ਤੇ ਉਹਦਾ ਕਾਪੀਰਾਈਟ ਆ ਗਿਆ, ਉਹਦਾ ਕੋਈ ਫਾਇਦਾ ਨਹੀਂ ਹੋਇਆ ਵਾਚ ਟਾਈਮ ਦਾ ਫਿਰ ਇੱਦਾਂ।
ਜਿਹੜੇ ਜਿਹੜੇ ਨਵੇਂ ਭਰਾ ਮੇਰੇ ਆਂਦੇ, ਚੈਨਲ ਨੂੰ ਲਾਈਕ ਕਰਿਓ ਮੇਰਾ ਵੀਰ। ਜਿਹੜੀ ਉਹ ਪੰਜਾਬੀਆਂ ਵਾਲੀ ਜਿਹੜੀ ਵੀਡੀਓ ਪਾਈ ਹੋਈ ਆ ਨਾ, ਫੇਕ ਆ ਮੇਰਾ ਭਰਾ, ਠੀਕ ਆ? ਐਵੇਂ ਨਾ ਡਰੋ ਪੰਜਾਬੀਓ। ਮਾਰਨਾ ਨੌਜਵਾਨਾਂ ਮੁੰਡਿਆਂ ਨੂੰ ਹੱਥ ਲਾ ਕੇ ਦੱਸ, ਪੰਜਾਬੀ ਤਾਂ ਅੱਗੇ ਬੜੇ ਤੱਤੇ ਸੁਭਾਅ ਦੇ ਆ। ਉਹ ਫੇਕ ਆ ਵੀਡੀਓ ਮੇਰਾ ਭਰਾ, ਉਹ ਕੱਟ ਕੱਟ ਕੇ ਵੀਡੀਓ ਬਣਾਈ ਹੋਈ ਆ ਮੇਰਾ ਵੀਰ, ਠੀਕ ਆ। ਮੇਰਾ ਭਰਾ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਇੰਨਾ ਜ਼ਰੂਰ ਦੱਸਿਓ ਮੇਰਾ ਵੀਰ, ਹੈਂ। ਤੇ ਕਿਹੜਾ ਕਿਹੜਾ ਪਿੰਡ ਆਪਾਂ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਮੇਰਾ ਭਰਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਸਾਡੇ ਨਾਲ ਬੰਦੇ ਫਰੈਂਡ ਐਡ ਹੋ ਰਹੇ ਆ ਨਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜਿਹੜੇ ਜਿਹੜੇ ਨਵੇਂ ਆਂਦੇ ਹੁੰਦੇ ਨੇ, ਚੈਨਲ ਲਾਈਕ ਕਰਿਆ ਦਿਆ ਕਰੋ ਮੇਰਾ ਵੀਰ। ਜਿਹੜੇ ਨਵੇਂ ਫਰੈਂਡ ਆਂਦੇ ਹੁੰਦੇ, ਚੈਨਲ ਲਾਈਕ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਪੰਜਾਬੀ ਸਾਡੇ ਨਾਲ ਜੁੜ ਰਹੇ ਆ। ਤੇ ਮੇਰਾ ਭਰਾ ਕਿੱਥੋਂ ਕਿੱਥੋਂ ਬਿਲੋਂਗ ਕਰਦੇ, ਇੰਨਾ ਜ਼ਰੂਰ ਦੱਸਿਆ ਕਰੋ। ਤੇ ਚੈਨਲ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਵੀ ਕਰ ਲਿਆ ਕਰੋ ਮੇਰਾ ਭਰਾ। ਕੱਲ੍ਹ ਕਾਪੀਰਾਈਟ ਆ ਗਿਆ ਤੇ ਮੈਂ ਗਾਣੇ ਪਿੱਛੇ ਲਾਏ ਚੱਲਦੇ ਸੀਗੇ ਨਾ, ਤਾਂ ਕਾਪੀਰਾਈਟ ਆਇਆ, ਉੱਦਾਂ ਨਹੀਂ ਵੈਸੇ ਆਇਆ ਲਾਈਵ ਦਾ। ਮੇਰਾ ਭਰਾ ਜਿਹੜੇ ਵੀ ਲਾਈਵ ਕਰਦੇ ਹੁੰਦੇ ਤੇ ਉਹ ਨਾ ਕਰਿਆ ਕਰੋ। ਜਿਹੜੇ ਜਿਹੜੇ ਭਰਾ ਸਾਡੇ ਨਾਲ ਐਡ ਹੋ ਰਹੇ ਆ, ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਹੈਂ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਇੰਨੀ ਉਹ ਰਾਏ ਜ਼ਰੂਰ ਦਿਆ ਕਰੋ। ਜਿਹੜੀ ਇਹ ਵੀਡੀਓ ਪਾਈ ਹੋਈ ਨਾ ਇਹ 1 ਲੱਖ ਬੰਦਿਆਂ ਦੀ ਨਾ, ਉਹ ਵੀਡੀਓ ਸਾਰੀ ਫੇਕ ਆ, ਇੱਦਾਂ ਦਾ ਕੁਛ ਨਹੀਂ ਆ ਉਹਦੇ ਵਿੱਚ। ਤੇ ਲੋਕੀ ਤੈਨੂੰ ਪਤਾ ਮੂੰਹ ਚੱਕ ਕੇ ਅਫਵਾਹ ਤਾਂ ਉਡਾ ਹੀ ਦਿੰਦੇ ਆ ਫਿਰ। ਜੇ ਜੇ ਨਵੇਂ ਬੰਦੇ ਆ ਰਹੇ, ਚੈਨਲ ਲਾਈਕ ਕਰਿਓ ਮੇਰਾ ਵੀਰ। ਸਰਕਾਰ ਨੇ ਜਿਹੜੀ ਨੇ ਕੀਤਾ ਹੋਇਆ ਐਲਾਨ ਵੀ 1 ਲੱਖ ਬੰਦਾ ਮਾਰਨਾ ਹਨਾ, ਵੀ ਪੰਜਾਬੀ ਵੀ ਨੌਜਵਾਨ, ਇੱਦਾਂ ਦਾ ਕੁਛ ਨਹੀਂ ਆ ਉਹਦੇ ਵਿੱਚ। ਤੇ ਉਹ ਵੀਡੀਓ ਹਮੇਸ਼ਾ ਫੇਕ, ਉਹ ਵੀਡੀਓ ਫੇਕ ਆ, ਠੀਕ ਆ। ਸਰਕਾਰ ਨੇ ਮਾਰ ਕੇ ਕਿੱਥੇ ਨਹੀਂ ਜਾਣਾ ਇੰਨੇ ਬੰਦੇ, ਕਿਉਂ ਮਾਰਨੀ, ਖਾਜ ਖਾਂਦੀ ਆ। ਮੇਰਾ ਵੀ ਜੇ ਜੇ ਚੈਨਲ ਨਵਾਂ ਆਂਦਾ ਹੁੰਦਾ ਨਾ, ਚੈਨਲ ਲਾਈਕ ਕਰ ਲਿਓ ਮੇਰਾ ਭਰਾ। ਉਹ ਬੰਦਾ ਇਹ ਫੜ ਹੋ ਗਿਆ ਜਿਹਨੇ ਵੀਡੀਓ ਐਡਿਟ ਕੀਤੀ ਹੋਈ ਸੀ ਨਾ, ਜਿੱਦਾਂ ਐਡਿਟ ਕਰਕੇ ਬਣਾਈ ਹੋਈ ਆ ਵੀਡੀਓ ਉਹ। ਜਾਨਵੀ, ਹੈਲੋ, ਸਤਿ ਸ਼੍ਰੀ ਅਕਾਲ ਜਾਨਵੀ। ਜਾਨਵੀ ਕਿਵੇਂ ਆ ਫਿਰ? ਜਾਨੀ ਸਤਿ ਸ਼੍ਰੀ ਅਕਾਲ। ਜਾਨਵੀ ਲਾਈਕ ਕਰ ਦੇਈਂ। ਜਿਹੜੇ ਨਵੇਂ ਮੇਰੇ ਭਰਾ ਆਂਦੇ ਨਾ, ਚੈਨਲ ਲਾਈਕ ਜ਼ਰੂਰ ਕਰੋ ਮੇਰਾ ਵੀਰ।
जानवी, मैं तो अच्छा हूँ, आप बताइए कैसे हो? और खाना पीना हो गया सबका? जानवी, एक वीडियो वायरल वो हो रही है ना, उसका क्या बोलते हैं, पंजाबी लड़कों की, कि हाँ, 1 ਲੱਖ बंदा मार देना, ऐसे वैसे कर देना, है ना? Thank you, thank you Janvi. तो वो सभी फेक वीडियो बनाई हुई है, ठीक है, उसका पता लगा लिया है। तो उसके घर भी जाकर आए थे, तो वो लड़का बोल रहा था हमने फेमस होने के लिए ऐसा कुछ किया है, तो सबसे माफ़ी मांग रहा वो। कॉलेज में हूँ। ओके जानवी। जानवी, तेरे को मैंने इंस्टा आईडी दी हुई है ना? ਜਿਹੜੇ ਜਿਹੜੇ ਨਵੇਂ ਵੀਰ ਆਂਦੇ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ। जानवी, आपको इंस्टा आईडी दी हुई है ना मैंने। ਜਿਹੜੇ ਨਵੇਂ ਨਵੇਂ ਫਰੈਂਡ, ਮੈਮ ਆ ਗਈ। ਓਕੇ ਓਕੇ ਜਾਨਵੀ, ਓਕੇ ਮੈਂ ਜਾਨਵੀ। ਜਿਹੜੇ ਜਿਹੜੇ ਨਵੇਂ ਫਰੈਂਡ ਆਂਦੇ ਨਾ ਪੰਜਾਬੀ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਆ। ਮੇਰੇ ਵੀ ਜਿਹੜੇ ਨਵੇਂ ਨਵੇਂ ਆਂਦੇ ਹੁੰਦੇ ਨਾ, ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਲਾਈਕ ਕਰ ਦਿਆ ਕਰੋ ਮੇਰਾ ਭਰਾ। ਹੋਰ ਕਰੋ ਗੱਲਬਾਤ। ਮੈਮ ਆ ਗਈ। ਓਕੇ ਓਕੇ ਜਾਨਵੀ, ਓਕੇ ਮੈਮ ਆ ਗਈ। ਤੋ ਜਿਹੜੇ ਜਿਹੜੇ ਵੀਰ ਨਵੇਂ ਆਂਦੇ ਹੁੰਦੇ, ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ, ਥੱਲੇ ਮੈਸੇਜ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤਾਂ ਸਾਨੂੰ ਪਤਾ ਲੱਗੇ ਕਿਹੜਾ ਕਿਹੜਾ ਬੰਦਾ ਸਾਡੇ ਨਾਲ ਐਡ ਹੋ ਰਿਹਾ, ਹਨਾ। ਤੇ ਅੱਜ ਮੈਂ ਗੱਲ ਕਰ ਰਿਹਾ ਉਹ ਪੰਜਾਬੀ ਮੁੰਡੇ ਦੀ, ਹਨਾ, ਉਹ ਵੀਡੀਓ ਫੇਕ ਬਣਾਈ ਹੋਈ ਆ ਤੇ ਉਹ ਫੇਮਸ ਹੋਣ ਵਾਸਤੇ ਬਣਾਈ ਹੋਈ ਆ। ਇੱਦਾਂ ਸਰਕਾਰਾਂ ਕਹਿੰਦੀਆਂ ਸੀ ਇੱਦਾਂ ਇੰਨੇ ਬੰਦੇ ਮਾਰਨੇ ਆਉਂਦੇ, ਹਨਾ, ਇੱਦਾਂ ਦਾ ਕੁਛ ਨਹੀਂ ਆ, ਐਵੇਂ ਹੀ ਦੁਨੀਆ ਲੱਗੀ ਪਿੱਛੇ ਲੱਗੀ ਜਾਂਦੀ ਆ ਨਾ। ਵੀਡੀਓ ਦੇਖੀ ਨਹੀਂ ਤੇ ਲੋਕਾਂ ਨੇ ਐਵੇਂ ਭੱਜ ਜੋ ਦੌੜ ਪਾਈ ਹੋਈ ਆ ਮੇਰਾ ਵੀਰ, ਇੱਦਾਂ ਦਾ ਕੁਛ ਨਹੀਂ ਆ। ਉਹਨਾਂ ਦੇ ਘਰ ਜਾ ਕੇ ਆਏ ਸੀ ਜਿਹਨੇ ਇਸ ਬੰਦੇ ਨੇ ਵੀਡੀਓ ਬਣਾਈ ਹੋਈ ਸੀ, ਤੇ ਪੁਲਿਸ ਵਾਲੇ ਵੀ ਪਹੁੰਚੇ ਹੋਏ ਸੀ, ਸਾਰੀ ਵਾਰਦਾਤ ਦੇਖੀ ਆ, ਠੀਕ ਆ। ਉਹ ਮੁੰਡੇ ਨੇ ਦੱਸਿਆ ਵੀ ਹਾਂ, ਮੈਂ ਫੇਮਸ ਹੋਣ ਵਾਸਤੇ ਵੀ ਇੱਦਾਂ ਵੀਡੀਓ ਪਾਉਂਦਾ YouTube 'ਤੇ, ਹਨਾ। ਤੇ ਇੱਦਾਂ ਦਾ ਕੁਛ ਨਹੀਂ ਆ ਮੇਰਾ ਭਰਾ, ਠੀਕ ਆ, ਐਵੇਂ ਨਾ ਡਰਿਆ ਕਰੋ। ਜਿਹੜੀ ਉਹ ਬੱਸ ਵਾਲੀ ਵੀਡੀਓ, ਜਿਹੜੇ ਮੁੰਡੇ ਜਾਂਦੇ ਸੀ, ਉਹ ਵੀਡੀਓ ਤਾਂ ਉਹਨਾਂ ਧਰਨਾ ਧੁਰਨਾ ਲਾਇਆ ਹੋਇਆ ਸੀਗਾ ਨਾ, ਤੇ ਤਾਂ ਬਣਾਈ ਹੋਈ ਸੀਗੀ ਵੀਡੀਓ ਉਹ। ਤੇ ਉਹਨਾਂ ਪੁਲਿਸ ਲੈ ਕੇ ਜਾਂਦੀ ਪਈ ਸੀਗੀ। ਤੇ ਉਹ ਮੁੰਡੇ ਆਪਣੇ ਆਪਣੇ ਘਰ ਹੀ ਆ, ਠੀਕ ਹੈ, ਜਿਹੜੇ ਬੋਲਦੇ ਸੀ, ਜਿਸ ਬੰਦੇ ਨੇ ਵੀਡੀਓ ਬਣਾਈ ਹੋਈ ਸੀ, ਜਿਸ ਬੰਦੇ ਨੇ ਇਹ ਕੱਟ ਕੇ ਵੀਡੀਓ YouTube ਤੇ ਪਾਈ ਸੀ, ਉਹ ਵੀ ਬੰਦਾ ਫੜ ਹੋ ਗਿਆ ਵਾ। ਪੰਜਾਬੀ, ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਤੁਸੀਂ ਇੱਦਾਂ ਹੀ ਅਫਵਾਹ ਉਡਾਇਆ ਕਰੋ ਮੇਰਾ ਭਰਾ। ਮੇਰੇ ਭਰਾ, ਜਿੰਨੇ ਵੀ ਬੰਦੇ ਉੱਪਰ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਮੇਰਾ ਵੀਰ ਹੈ। ਜਿਹੜੇ ਜਿਹੜੇ ਵੀਰ ਜੁੜ ਰਹੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਤੇ ਅਸੀਂ ਘਰ ਗਏ ਹੋਏ ਸੀਗੇ, ਮੇਰਾ ਗਿਆ ਸੀ, ਮੇਰਾ ਭਰਾ ਗਿਆ ਸੀ, ਚਾਚੇ ਦਾ ਮੁੰਡਾ, ਸਾਰੇ ਯਾਰ ਦੋਸਤ ਗਏ ਹੋਏ ਸੀ ਉਸ ਬੰਦੇ ਦੇ ਘਰ, ਵੀਰ ਦੇ ਘਰ ਗਏ ਸੀਗੇ। ਉਸ ਵੀਰ ਨੇ ਕਿਹਾ ਵੀ ਹਾਂ, ਇਹ ਵੀਡੀਓ ਮਤਲਬ ਫੇਕ ਆ, ਟੋਟਲੀ ਫੇਕ ਆ। ਤੇ ਮੈਂ ਕਹਿੰਦਾ ਐਡਿਟ ਕਰਕੇ ਕੀਤੀ ਹੋਈ ਵੀ ਯਾਰ, ਐਡਿਟ ਹੋਣੀ ਆ ਬਸ ਬੰਦੇ ਨੇ। ਤੇ ਏਦਾਂ ਯੂਟਿਊਬ ਤੇ ਪਾ ਦਿੱਤੀ ਆ ਤੇ ਏਦਾਂ ਬੰਦਾ ਫੇਮਸ ਹੋ ਗਿਆ ਤੇ ਇੰਸਟਾ ਤੇ ਵੀ ਪਾਈ ਹੋਈ ਆ ਉਹਨੇ, ਠੀਕ ਆ। ਜਿਹੜੇ ਜਿਹੜੇ ਪੰਜਾਬੀ ਵੀ ਵੀਰ ਸਾਡੇ ਨਾਲ ਜੁੜੇ ਹੋਏ ਆ, ਚੈਨਲ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ। ਜਿਹੜੇ ਨਵੇਂ ਆਂਦੇ, ਚੈਨਲ ਸਬਸਕ੍ਰਾਈਬ ਕਰ ਲਓ ਮੇਰਾ ਵੀਰ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਇੰਨਾ ਜ਼ਰੂਰ ਦੱਸਿਆ ਕਰੋ ਮੇਰਾ ਭਰਾ, ਹੈਂ। ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਥੱਲੇ ਮੈਸੇਜ ਜ਼ਰੂਰ ਕਰਿਆ ਕਰੋ ਮੇਰਾ ਵੀਰ। ਜਿੰਨੇ ਪੰਜਾਬੀ ਮੇਰਾ ਭਰਾ ਆਂਦੇ ਨਾ, ਪਤਾ ਲੱਗੇ ਹਾਂ ਵੀ ਇਹ ਸਾਡਾ ਵੀਰ ਸਾਡੇ ਨਾਲ ਐਡ ਹੋ ਰਿਹਾ ਵਾ ਨਾ। ਤੇ ਲਾਈਵ ਵਿੱਚ ਜੁੜ ਜਿਆ ਕਰੋ ਮੇਰਾ ਵੀਰ, ਹੈਂ। ਕੱਲ੍ਹ ਵੀ ਦੇਖਿਆ, ਕੱਲ੍ਹ ਮੈਂ 3 ਘੰਟੇ ਦਾ ਲਾਈਵ ਕੀਤਾ ਹੋਇਆ ਸੀਗਾ ਉੱਤੇ, ਪਰ ਕਾਪੀਰਾਈਟ ਆ ਗਿਆ ਮੇਰਾ ਭਰਾ। 3 ਘੰਟੇ ਦੀ ਮਿਹਨਤ ਮੇਰੀ ਬੇਕਾਰ ਗਈ ਐਵੇਂ ਹੀ। ਕੋਈ ਫਾਇਦਾ ਨਹੀਂ ਹੋਇਆ ਉਹਦੇ ਵਿੱਚ। ਹੋਰ ਸੁਣਾਓ ਜਾਨਵੀ, ਕਾਲਜ ਜਾਂ ਅੱਛਾ, ਓਕੇ ਓਕੇ ਜਾਨਵੀ। ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਲਾਈਵ ਦੇਖਦੇ ਪਏ ਆ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਕਿੱਥੋਂ ਕਿੱਥੋਂ ਬਿਲੋਂਗ ਕਰਦੇ ਇੰਨਾ।